ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਅਹ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਜੀ ਨੇ ਹੁਕਮ ਕੀਤੇ ਨੇ, ਚਾਹੇ ਉਹ ਸੰਬੰਧਿਤ ਪੰਜਾਬ ਪੁਲਿਸ ਦੇ ਅਹ ਅਹੁਦੇਦਾਰ ਹੋਣ ਤੇ ਚਾਹੇ ਡਿਪਟੀ ਕਮਿਸ਼ਨਰ ਹੋਣ, ਇਹ ਉਸ ਹਿਸਾਬ ਨਾਲ ਜਿਹੜੇ ਅੱਜ ਜਿਹੜੀ ਪੁਲਿਸ ਆ ਮਾਛੀਵਾੜੇ ਦੀ ਆ, ਜਿਹੜੀ ਪੁਲਿਸ ਪੂਰੇ ਪੱਬਾਂ ਭਾਰ ਆ, ਸਿਖਰ ਦੁਪਹਿਰਾ ਇਸ ਵੇਲੇ ਪੁਲਿਸ ਦੀ ਜਿਹੜੀ ਚੈਕਿੰਗ ਇੰਨੀ ਜ਼ਬਰਦਸਤ ਚੱਲ ਰਹੀ ਆ ਕਿ ਕੋਈ ਨਸ਼ਾ ਅਹ ਨਸ਼ੇ ਦਾ ਸਮਗਲਰ ਜਾਂ ਕੋਈ ਹੋਰ ਕੋਈ ਕ੍ਰਾਈਮ ਕਰਨ ਵਾਲਾ ਬੰਦਾ ਵਾ ਜਿਹੜਾ ਉਹ ਪੁਲਿਸ ਦੀ ਜਿਹੜੀ ਅੱਖ ਤੋਂ ਬਚ ਕੇ ਨਾ ਜਾ ਸਕੇ, ਉਹਨੂੰ ਕਾਬੂ ਕਰਨ ਲਈ ਪੁਲਿਸ ਨੇ ਬੜਾ ਜ਼ਬਰਦਸਤ ਆ ਜਿਹੜਾ ਅੱਜ ਜਿਹੜਾ ਐਕਸ਼ਨ ਕੀਤਾ ਹੋਇਆ। ਇੱਥੇ ਸਾਡੇ ਕੋਲ ਡੀਐਸਪੀ ਸਾਹਿਬ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜਿਹੜਾ ਅੱਜ ਦਾ ਇਹ ਮਿਸ਼ਨ ਆ ਲਵੀ ਕਿਹਦੇ ਆਧਾਰ ਤੇ ਆ ਤੇ ਕਿੱਦਾਂ ਕਿੱਦਾਂ ਹੈਗਾ। ਅਹ ਅੱਜ ਅਸੀਂ ਗੱਲ ਕਰਾਂਗੇ ਡੀਐਸਪੀ ਸਾਹਿਬ ਨਾਲ। ਅਹ ਨਮਸਕਾਰ ਸਰ। ਸਰ, ਅਹ ਨਵੇਂ ਜ਼ਮਾਨੇ ਤੋਂ ਹੈਗੇ ਅਤੇ ਅੱਜ ਜਿਹੜਾ ਇੰਨਾ ਸਿਖਰ ਦੁਪਹਿਰੇ ਜਿਹੜਾ ਤੁਹਾਡਾ ਮਿਸ਼ਨ ਚੱਲਦਾ ਹੈ ਜੀ, ਇਹ
ਇਹ ਸਾਡਾ ਕਾਸੋ ਪ੍ਰੋਗਰਾਮ ਚੱਲਿਆ ਹੋਇਆ। ਇਹ ਸਰਕਾਰ ਕੇ ਦਿਸ਼ਾ ਨਿਰਦੇਸ਼ ਤੋਂ, ਡੀਜੀਪੀ ਸਾਹਿਬ ਕੇ ਦਿਸ਼ਾ ਨਿਰਦੇਸ਼ ਤੋਂ ਇਹ ਸ- ਇੱਕ ਕਾਸੋ ਪ੍ਰੋਗਰਾਮ ਚਲਾਇਆ ਗਿਆ, ਸਰਚ ਅਭਿਆਨ ਜਿਸਨੂੰ ਕਹਿੰਦੇ ਆਪਾਂ।
ਅੱਛਾ ਜੀ। ਤੇ ਇਹ ਇਹਦੇ 'ਚ ਜਿਹੜਾ ਤੁਸੀਂ ਹੁਣ ਅ, ਅ, ਜਿਹੜੇ ਕ੍ਰਾਈਮ ਕਰਨ ਵਾਲੇ ਬੰਦੇ ਨੇ ਜਾਂ ਕੋਈ ਨਸ਼ਾ ਤਸਕਰ ਨੇ, ਉਹਨਾਂ ਉਹਨਾਂ ਦੀ ਭਾਲ ਦੇ ਵਿੱਚੋਂ ਜਾਂ ਕਿ ਜਿਹੜੇ ਹੁੱਲੜਬਾਜ਼ੀਆਂ ਮੁੰਡੇ ਕਰਦੇ ਨੇ ਉਹਨਾਂ ਬੰਦੇ?
ਨਹੀਂ, ਜ- ਜ- ਜਿਹੜੇ ਨਸ਼ਾ ਤਸਕਰ ਵੀ ਹੈਗੇ, ਜਿਹੜੇ ਹੁੱਲੜਬਾਜੀ ਵੀ ਕਰਦੇ, ਜਿਵੇਂ ਬੁਲਟ ਤੇ ਜਾਂਦੇ, ਪਟਾਕੇ ਮਾਰਦੇ ਹੈ ਔਰ ਨਸ਼ਾ ਤਸਕਰ ਵੀ ਜ਼ਿਆਦਾ ਜ਼ਿਆਦਾ ਅਸੀਂ ਕਾਸੋ ਪ੍ਰੋਗਰਾਮ ਨਸ਼ਾ ਤਸਕਰਾਂ ਨੂੰ ਜ਼ਿਆਦਾ ਅਹਿਮੀਅਤ ਦੇ ਰਹੇ।
ਹਾਂਜੀ। ਸਰ, ਕਿਤੇ ਇਹੀ ਗੱਲ ਤਾਂ ਨਹੀਂ ਕਿ ਜਿੱਦਾਂ ਅੱਜ ਟਾਂਡੇ ਅਹ, ਜਲੰਧਰ ਰੇਂਜ ਦੇ ਅਹ, ਆਪਣੇ ਅਫਸਰ ਨੇ ਉੱਥੇ ਰੇਡ ਮਾਰੀ, ਉੱਥੇ ਡੀਐਸਪੀ ਤੇ ਐਸਐਚਓ ਸੁੱਤੇ ਪਏ ਪਾਏ ਗਏ, ਉਹਨਾਂ ਕਰਕੇ ਤਾਂ ਨਹੀਂ ਇਹ ਹੈਗਾ ਕਿ ਇਹ, ਅ, ਰ- ਰੋਜ਼ਾਨਾ ਦੀ ਤਰ੍ਹਾਂ ਹੈ?
ਨਹੀਂ ਨਹੀਂ, ਰੋਜ਼ਾਨਾ ਇੱਕ ਤਰ੍ਹਾਂ ਸਾਡਾ ਤਿੰਨ ਚਾਰ ਦਿਨ ਤੋਂ ਕਾਸੋ ਪ੍ਰੋਗਰਾਮ ਚੱਲ ਰਿਹਾ। ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿੰਨੇ ਵੀ ਨਸ਼ਾ ਤਸਕਰ ਐਨਡੀ ਦੇ ਕਾਫੀ ਪਰਚੇ ਦਿੱਤੇ ਗਏ ਨੇ, ਕਾਫੀ ਤਸਕਰ ਵੀ ਪਕੜੇ ਗਏ हैं।
ਜੀ।
तो ਉਹ ਇਸ ਕਰਕੇ ਨਹੀਂ, ਇਹ ਤਾਂ ਰੂਟੀਨ ਦੀ ਸਾਡੀ ਚੈਕਿੰਗ ਹੈਗੀ।
ਰੂਟੀਨ ਦੀ ਚੈਕਿੰਗ ਹੈਗੀ ਆ, ਇਹ ਕਹਿਣਾ ਹੈ ਡੀਐਸਪੀ ਸਾਹਿਬ ਦਾ।